ਸਤਿ ਸ਼੍ਰੀ ਅਕਾਲ ਜੀ, welcome ਹੈ ਜੀ ਤੁਹਾਡਾ ਸਾਡੇ ਚੈਨਲ ਸਿਫ਼ਤ boutique ਤੇ। ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਸੋਹਣਾ ਆਊਟਫਿਟ ਹੈ ਜਿਹੜਾ ਉਹ ਲੈ ਕੇ ਆਏ ਆ। ਹੈਂਡ ਵਰਕ ਦਾ ਸਾਰਾ ਪੀਸ ਰਹੂਗਾ ਜੀ ਆਪਣਾ ਇਹ, ਠੀਕ ਹੈ। ਆਪਣਾ ਪਿਓਰ ਕਰੇਪ ਸਟੱਫ ਦੇ ਉੱਪਰ ਆਪਾਂ ਇਹ ਸੂਟ ਨੂੰ ਰੈਡੀ ਕੀਤਾ ਤੇ ਇਹਦੇ ਫਰੰਟ ਤੇ ਤੁਸੀਂ ਦੇਖ ਸਕਦੇ ਹੋ ਕਿੰਨਾ ਸੋਹਣਾ ਹੈਂਡ ਵਰਕ ਹੋਇਆ ਸਾਰੇ ਆਪਣਾ ਹੈਵੀ ਫਰੰਟ ਆ ਇਹਦੀ ਫੁੱਲ, ਠੀਕ ਹੈ ਜੀ। ਤੇ ਇਹਦੀਆਂ ਸਲੀਵਸ ਨੇ ਉਹਨਾਂ ਉੱਪਰ ਇਦਾਂ ਬਾਕਸ ਬਣਾਏ ਹੋਏ ਆ, ਠੀਕ ਹੈ। ਵਿੱਚ ਸਿਤਾਰਾ ਤੇ ਮੋਤੀ ਲੱਗਿਆ ਹੋਇਆ ਸਾਰਾ ਬਾਕਸ ਦੇ ਵਿੱਚ, ਠੀਕ ਹੈ ਜੀ। ਬਹੁਤ ਸੋਹਣੀ ਨੈਕ ਬਣੀ ਹੋਈ ਹੈ ਇਹਦੀ ਤੇ ਬਹੁਤ ਹੀ ਸੋਹਣਾ ਪਿਆਰਾ ਜਿਹਾ ਡਿਜ਼ਾਈਨ ਹੈ ਜਿਹੜਾ ਆਪਣਾ ਬਣ ਕੇ ਰੈਡੀ ਹੋਇਆ ਇਹ। ਨੀਚੇ ਤੁਸੀਂ ਦੇਖ ਸਕਦੇ ਇਹਦੇ ਇਦਾਂ ਬਾਰਡਰ ਬਣਿਆ ਹੋਇਆ ਤੇ ਵਿੱਚ ਇਹਦੇ ਆਪਾਂ ਮਹਿਰੂਨ ਕਲਰ ਦਾ ਥ੍ਰੈਡ ਹੈ ਜਿਹੜਾ ਉਹ ਮਿਕਸ ਕੀਤਾ ਜੀ। ਤੇ ਬਹੁਤ ਹੀ ਪਿਆਰਾ ਜਿਹਾ ਕਲਰ ਹੈ ਇਹ ਸੂਟ ਦਾ, ਪੇਲ ਕਲਰ ਦਾ ਸੂਟ ਹੈ ਇਹ, ਬਹੁਤ ਹੀ ਸੋਹਣਾ ਜਿਹਾ। ਨਾਲ ਆਪਾਂ ਇਹਦੇ ਕਲੀਆਂ ਵਾਲਾ ਸ਼ਰਾਰਾ ਜਿਹੜਾ ਉਹ ਸਟਿਚ ਕੀਤਾ, ਤੁਸੀਂ ਦੇਖ ਸਕਦੇ ਹੋ। ਇਦਾਂ ਸ਼ਰਾਰੇ ਦੇ ਉੱਪਰ ਵੀ ਨਾ ਸਿਤਾਰੇ ਦੇ ਬਾਕਸ ਹੈ ਜਿਹੜੇ ਉਹ ਬਣੇ ਹੋਏ ਨੇ, ਠੀਕ ਹੈ ਜੀ। ਬਹੁਤ ਸੋਹਣਾ ਸੂਟ ਬਣ ਕੇ ਰੈਡੀ ਹੋਇਆ ਆਪਣਾ। ਦੁਪੱਟਾ ਇਹਦਾ ਔਰਗੈਂਜ਼ੇ ਦਾ ਦੁਪੱਟਾ ਆਪਾਂ ਇਹਦੇ ਨਾਲ ਰੈਡੀ ਕੀਤਾ ਹੈਗਾ ਤੇ ਇਹਨੂੰ ਮੋਤੀ ਵਾਲੀ ਲੇਸ ਲਗਾ ਕੇ ਆਪਾਂ ਫਿਨਿਸ਼ਿੰਗ ਦਿੱਤੀ ਹੈ ਦੁਪੱਟੇ ਨੂੰ। ਤੇ ਇਹਦੇ ਵਿੱਚ ਸਾਰਾ ਇਦਾਂ ਨਾ ਤੁਸੀਂ ਦੇਖ ਸਕਦੇ ਹੋ ਸਿਤਾਰਾ ਤੇ ਮੋਤੀ ਦਾ ਕੰਮ ਹੋਇਆ ਹੋਇਆ ਕਿਤੇ ਕਿਤੇ, ਠੀਕ ਹੈ ਜੀ। ਤੇ ਹਲਕਾ ਜਿਹਾ ਕੰਮ ਹੋਇਆ ਹੈ, ਪੂਰਾ ਗਰਲਿਸ਼ ਲੁੱਕ ਦਾ ਸੂਟ ਰੈਡੀ ਕੀਤਾ ਆਪਾਂ ਨੇ ਇਹ, ਠੀਕ ਹੈ ਜੀ। ਬਹੁਤ ਸੋਹਣੀ ਡਿਜ਼ਾਈਨਿੰਗ ਬਣੀ ਹੈ ਸੂਟ ਦੀ, ਬਹੁਤ ਹੀ ਸੋਹਣਾ ਕਲਰ ਹੈ ਸੂਟ ਦਾ, ਠੀਕ ਹੈ ਜੀ। ਤੁਸੀਂ ਇਹਨੂੰ ਕਿਸੇ ਵੀ ਕਲਰ ਦੇ ਉੱਪਰ ਜਿਹੜਾ ਕਸਟਮਾਈਜ਼ ਉਹ ਕਰਵਾ ਸਕਦੇ ਹੋ। ਓਨਲੀ ਪਚਾਸੀ ਸੌ ਦੇ ਵਿੱਚ ਆਪਣਾ ਸੂਟ ਇਹ ਰੈਡੀ ਹੋਊਗਾ ਜੀ, ਠੀਕ ਹੈ ਜੀ। ਤੇ ਜਿਹੜੇ ਆਪਾਂ ਹੋਰ ਅੱਗੇ ਸੂਟ ਵੀਡੀਓ ਦੇ ਵਿੱਚ ਨਾਲ ਜੁੜੇ ਰਹੋ, ਹੋਰ ਵੀ ਤੁਹਾਨੂੰ ਸੂਟ ਦਿਖਾਉਣੇ ਆ, ਬਿਲਕੁਲ ਵੀ ਸਕਿਪ ਨਾ ਕਰਿਓ ਜੀ। ਦੇਖੋ ਜੀ, ਆਪਾਂ ਤੁਹਾਡੇ ਲਈ ਬਹੁਤ ਸੋਹਣੇ ਸੋਹਣੇ ਸੂਟ ਪਸ਼ਮੀਨੇ ਦੇ ਡਿਜ਼ਾਈਨ ਵਾਲੇ ਲੈ ਕੇ ਆਏ ਆ, ਠੀਕ ਹੈ ਜੀ। ਇਹ ਪਸ਼ਮੀਨੇ ਦਾ ਬਹੁਤ ਹੀ ਸੋਹਣੇ ਜਿਹੇ ਕਲਰ ਦੇ ਉੱਪਰ ਆਪਾਂ ਸੂਟ ਰੈਡੀ ਕੀਤਾ ਹੈ ਮਸ਼ੀਨ ਵਰਕ ਦਾ। ਆਹ ਵਾਲੀ ਇਹਦੀ ਫਰੰਟ ਰਹੂਗੀ ਸਾਰੀ, ਠੀਕ ਹੈ ਜੀ। ਇੱਥੇ ਦੇ ਸੈਂਟਰ ਪੈਨਲ ਦੋ ਲੇਸਿਸ ਪੈਣਗੇ, ਜੁਆਇੰਟ ਲੇਸ ਹੁੰਦੀ ਹੈ ਜਿਹੜੀ, ਠੀਕ ਹੈ ਜੀ। ਉਹਦੇ ਨਾਲ ਇਹਦੀ ਬਹੁਤ ਸੋਹਣੀ ਡਿਜ਼ਾਈਨਿੰਗ ਬਣਨੀ ਹੈ। ਇਹ ਵਾਲੀਆਂ ਇਹਦੀਆਂ ਸਲੀਵਸ ਰਹਿਣਗੀਆਂ ਜੀ, ਠੀਕ ਹੈ। ਇਹ ਆਪਾਂ ਗਰਮੀ 'ਚ ਵੀ ਕਾਟਨ ਦੇ ਸੂਟਾਂ ਤੇ ਵਰਕ ਕੀਤਾ ਸੀਗਾ, ਇਹੀ ਡਿਜ਼ਾਈਨ ਸੇਮ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ ਇਹ ਡਿਜ਼ਾਈਨ ਆਪਣਾ, ਠੀਕ ਹੈ ਜੀ। ਆਪਾਂ ਇਹੀ ਸੇਮ ਜਿਹੜਾ ਆਹ ਵਾਲਾ ਬੂਟਾ ਇਹ ਵਾਲਾ ਪੌਂਚੇ ਤੇ ਰਹੂਗਾ ਜੀ, ਉਹ ਆਪਣੀ ਮਰਜ਼ੀ ਹੈ ਵੀ ਆਪਾਂ ਪੌਂਚੇ ਤੇ ਬਣਾਉਣਾ ਜਾਂ ਨਹੀਂ ਬਣਾਉਣਾ, ਠੀਕ ਹੈ। ਤੇ ਬਹੁਤ ਸੋਹਣਾ ਸੂਟ ਆਪਣਾ ਬਣ ਕੇ ਰੈਡੀ ਹੋਇਆ। ਜਦੋਂ ਸਟਿਚ ਹੋ ਗਿਆ ਇਹ ਤਾਂ ਹੋਰ ਵੀ ਇਹਨੂੰ ਚਾਰ ਚੰਨ ਲੱਗ ਜਾਣੇ ਨੇ, ਠੀਕ ਹੈ ਜੀ। ਹੋਰ ਦਿਖਾਉਂਦੇ ਆ ਤੁਹਾਨੂੰ ਅੱਗੇ। ਤੇ ਵਿਦਆਊਟ ਦੁਪੱਟਾ ਇਹ ਚੌਦਾਂ ਸੌ ਦਾ ਸਾਰਾ ਰੈਡੀ ਹੋਇਆ ਆਪਣਾ, ਠੀਕ ਹੈ ਜੀ। ਵਰਕ ਐਂਡ ਸਟੱਫ, ਠੀਕ ਹੈ। ਬਹੁਤ ਸੋਹਣਾ ਸੂਟ ਬਣ ਕੇ ਵਿੱਚ ਦੁਪੱਟਾ ਲਗਾ ਕੇ ਸਾਰਾ ਦੋ ਹਜ਼ਾਰ ਚ ਪੈਣਾ ਇਹ। ਬਹੁਤ ਸੋਹਣਾ ਰੈਡੀ ਹੋਣਾ ਸੂਟ, ਠੀਕ ਹੈ ਜੀ। ਪਿਓਰ ਵਧੀਆ ਪਸ਼ਮੀਨਾ ਜੀ ਇਹ ਐਸ ਕੇ ਦਾ।